ਕੁੜੀ ਸਭ ਕੋਈ ਮੁੰਡਾ ਇਹਨਾਂ ਮੈਡੀਕਲ ਨਹੀਂ ਹੁੰਦੇ।
ਕੁੜੀ ਦੀ ਮਾਂ ਨੂੰ ਲਾ ਕੇ ਭਗਵਾ।
ਸਾਰਾ ਝੂਠ ਬੋਲਣ ਡਿਆ। ਇਹਨਾਂ ਨੇ ਖੁਦ ਧੱਕਾ ਮਾਰ ਕੇ ਕੱਢਿਆ। ਮੈਂ ਕਹਿੰਦਾ ਕੱਲੀ ਰਹਿੰਦੀ, ਇਹਨੇ ਕੱਢਿਆ ਕਾਹਦਾ ਅਫਸਰ ਹੈ? ਸਾਹ ਨਹੀਂ ਨਾ, ਦੋ ਮਹੀਨੇ ਹੋ ਗਏ, ਸਾਡੀਆਂ ਲੱਤਾਂ ਰਹਿ ਗਈਆਂ ਆ।
ਇਹਨਾਂ ਦੱਸੋ।
ਕਾਹਦਾ ਇਹ ਅਫਸਰ ਆ? ਇਨਸਾਫ ਨਹੀਂ ਦਵਾ ਸਕਦਾ? ਕਿਹੜੀ ਗੱਲ ਮੁੰਡੇ ਨੂੰ
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ?
ਇਨਸਾਫ ਨਹੀਂ ਮਿਲਿਆ ਸਾਨੂੰ।
ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ, ਸਾਡੀ ਸਰੇਆਮ ਕੋਈ ਸੁਣਵਾਈ ਨਹੀਂ
ਮੈਂ ਖੁਦ
ਅੱਛਾ ਅੱਛਾ, ਵਕੀਲ ਅੰਦਰ ਆ, ਪੁਲਿਸ ਵਾਲੇ ਅੰਦਰ?
ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾ। ਇਹਨਾਂ ਸਰ ਗੁੰਡੇ ਸੱਦੇ, ਸ਼ਰੇਆਮ ਗੁੰਡਾਗਰਦੀ
ਸਾਨੂੰ ਇਨਸਾਫ ਚਾਹੀਦਾ।
ਇਹਨਾਂ ਗੁੰਡੇ ਸੱਦੇ ਸਰ, ਸ਼ਰੇਆਮ ਧੱਕਾ।
ਕਰ ਕਰ ਕਰ।
ਸਾਨੂੰ ਬਾਹਰ ਕੱਢਣ ਦੇ।
ਨਾ ਅੰਦਰ ਵੜਨ ਦਿੰਦੇ
ਇਹਨਾਂ ਨੇ ਧੱਕਾ ਮਾਰ ਕੇ ਕੱਢਿਆ।
ਸਾਰਿਆਂ ਨੂੰ ਬਾਹਰ ਕੱਢ
ਧੱਕਾ ਹੋ ਗਿਆ ਆ, ਇਹ ਧੱਕਾ ਹੋ ਗਿਆ ਆ।
ਸਰ ਤੁਸੀਂ ਕ- ਕੁੜੀ ਬਾਹਰ ਕੱਢੀ ਜਾਂਦੇ, ਮਾਂ ਨੂੰ ਬਾਹਰ ਕੱਢੀ ਮਾਮੇ ਨੂੰ ਬਾਹਰ ਕੱਢੀ।
ਸਾਰਿਆਂ ਨੂੰ ਬਾਹਰ ਕੱਢ
ਜੀ ਡਾਕਟਰ ਨਹੀਂ ਅੰਦਰ ਵੜਨ ਦਿੰਦੀ ਡਾਕਟਰ।
ਮੈਂ ਮੈਂ ਉਹ ਮੈਂ ਪੂਰੀ ਹੁੰਦੀ ਆ, ਮੈਂ
ਇਹ ਕੁੜੀ ਸਾਡੀ ਕਸਟਡੀ ਆ, ਕੁੜੀ ਉਦੋਂ ਦਵਾਂਗੇ ਇੱਕ ਸੌ ਚੁਰੰਜਾ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰ- ਕਰਾ ਕੇ ਬਿਆਨ ਤੇ ਫੇਰ ਦਵਾਂਗੇ।
ਸਰ ਪੁਲਿਸ ਸਾਨੂੰ ਧੱਕੇ ਮਾਰਦੀ, ਵਕੀਲ ਸਰ
ਮਾਰਨੀ ਉਹਨੇ ਮਾਰਨੀ ਹੈ, ਉਹਨੂੰ ਅੰਦਰ ਜਾ ਕੇ ਚਪੇੜਾਂ ਮਾਰੋ।
ਸਰ ਚਪੇੜ ਝੂਠ ਆ ਸਰਾਸਰ ਝੂਠ ਆ, ਚਪੇੜ ਕੋਈ ਕੈਮਰੇ ਲੱਗੇ, ਕੋਈ ਚਪੇੜ
ਕਿੰਨੇ ਮਾਰਿਆ ਕੁੜੀ ਨੂੰ?
ਭੈਣ ਜੀ, ਕੀ ਮਸਲਾ ਕੀ ਹੈ ਜੀ ਤੁਹਾਡਾ? ਕਿਹੜਾ ਦੋ ਮਹੀਨੇ ਪਹਿਲਾਂ ਤੁਸੀਂ ਘਰ ਛੱਡ ਕੇ ਗਏ ਸੀ, ਕੀ ਮਸਲਾ ਕੀ ਹੈ?
ਮੈਂ ਆਪਣੀ ਮਰਜ਼ੀ ਨਾਲ ਗਈ। ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ ਜਦੋਂ ਮੈਂ ਸੋਲਾਂ ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ ਸਾਢੇ ਸਤਾਰਾਂ ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ। ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ। ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਹੀ ਜਾਣਾ ਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ।
ਕਿਹੜੇ ਮੁੰਡੇ ਨਾਲ ਗਏ?
ਅੱਛੇ ਨਾਨ ਰੋਹਿਤ।
ਕਿੱਥੋਂ ਰਹਿਣ ਵਾਲਾ?
ਨਾਕਲਾ ਤੋਂ।
ਉਹ ਮੁੰਡਾ ਕਿੱਥੇ ਆ ਹੁਣ?
ਮੁੰਡਾ ਮਜੀਠੇ ਥਾਣੇ।
ਤੇ ਆਪਣੀ ਮਰਜ਼ੀ ਨਾਲ ਗਈ ਉੱਥੇ?
ਮਰਜ਼ੀ ਨਾਲ ਗਏ।
ਹੁਣ ਤੁਸੀਂ ਪੁਲਿਸ ਤੁਹਾਨੂੰ ਉੱਥੇ ਸਿਵਲ ਹਸਪਤਾਲ ਲੈ ਕੇ ਆਈ ਹੈ ਤੁਹਾਡਾ ਮੈਡੀਕਲ ਕਰਾਉਣ, ਕੀ ਤੁਸੀਂ ਕਰਵਾ ਲਿਆ?
ਨਹੀਂ।
ਕੀ ਤੁਸੀਂ ਹੁਣ ਕੀ ਮੰਗ ਆਪਣੀ ਕੀ ਚਾਹੁੰਦੇ ਕੀ ਹੋ?
ਮੈਂ ਆਪਣੇ ਸਹੁਰੇ ਘਰ ਜਾਣਾ ਬਸ।
ਅਭੀ ਤੁਹਾਡਾ ਵਿਆਹ ਨਹੀਂ ਹੋਇਆ, ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਪ੍ਰੂਫ ਹੈ ਜਿਹੜਾ?
ਹਾਈ ਕੋਰਟ ਦਾ ਮਿਲਗਾ ਆਰਡਰ ਹੈ ਅੰਕਲ ਕੋ ਸ਼ਾਇਦ।
ਕੀ ਆਰਡਰ ਕੀ ਹੈਗਾ ਤੁਹਾਡੇ ਕੋਲ?
ਪਤਾ ਨਹੀਂ, ਇਹ ਅੰਕਲ ਨੂੰ ਪਤਾ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਤੁਸੀਂ ਵਿਆਹ ਕਰਾਇਆ ਹਾਈ ਕੋਰਟ ਜਾ ਕੇ ਕਿ ਕੋਈ ਪੁਲਿਸ ਪ੍ਰੋਟੈਕਸ਼ਨ ਲਈ, ਕੀ ਚੱਕਰ ਕਰਾਇਆ ਉੱਥੇ ਤੁਸੀਂ?
ਨਹੀਂ, ਅਜੇ ਨਹੀਂ।
ਤੁਹਾਨੂੰ ਤੁਸੀਂ ਤਾਂ ਸਾਈਨ ਕੀਤੇ, ਤੁਹਾਨੂੰ ਕੁਝ ਨਹੀਂ ਪੁੱਛਿਆ ਉਹਨਾਂ ਨੇ, ਕੁਝ ਨਹੀਂ ਦੱਸਿਆ ਉੱਥੇ ਉਹਨਾਂ ਨੇ?
ਇਹ ਅੰਕਲ ਨੂੰ ਪਤਾ।
ਵਿਆਹ ਤੋਂ ਰਹਿਣਾ ਉਹਨਾਂ ਦੇ ਘਰੇ?
ਮੈਂ ਉਹਨਾਂ ਦੇ ਨਾਲ ਰਹਿਣਾ, ਮੈਨੂੰ ਨੀ ਪਤਾ ਅੱਗੇ ਵਿਆਹ ਸਾਡਾ ਹੋਇਆ ਏ। ਅੰਕਲ ਅੰਕਲ ਕੋ ਸਾਰੇ ਪ੍ਰੋਟੈਕਸ਼ਨ।
ਵਿਆਹ ਤੁਹਾਡੇ ਉਮਰ ਦੇ ਚ ਹੋ ਸਕਦਾ?
ਚੰਡੀਗੜ੍ਹ।
ਬਸ ਵਿਆਹ ਤੁਹਾਡੇ ਇੱਕੀ ਸਾਲ ਦੀ ਉਮਰ 'ਚ ਤੁਹਾਡੇ ਵਿਆਹ ਤੁਹਾਡਾ ਪਹਿਲਾਂ ਨਹੀਂ ਹੋ ਸਕਦਾ?
ਅੰਕਲ ਨੂੰ ਪਤਾ, ਅੰਕਲ ਕੋ ਸਾਰੇ ਕਾਗਜ਼ ਹੈ।
ਕਿਹੜੇ ਅੰਕਲ ਨੂੰ?
ਉਹ ਅੰਕਲ ਨੂੰ ਪਤਾ, ਅੰਕਲ ਬਾਹਰ ਹੈ।
ਵਿਆਹ ਕਿੱਥੇ ਕਰਾਇਆ ਤੁਸੀਂ?
ਚੰਡੀਗੜ੍ਹ।
ਨਹੀਂ ਨਹੀਂ, ਕੋਈ ਗੁਰਦੁਆਰੇ ਲਾਵਾਂ ਕੋਈ ਕੋਈ, ਅਹ, ਕਰਾਇਆ ਕੋਈ ਜਾਂ ਚਰਚ ਕੋਈ ਜਾ ਕੇ?
ਨਿਕਾਹ ਕਰਵਾਇਆ ਸੀ।
ਨਿਕਾਹ ਕਰਵਾਇਆ, ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ?
ਪ੍ਰੂਫ ਤਾਂ ਪਤਾ ਨਹੀਂ, ਅੰਕਲ ਕੋ ਪਤਾ ਹੋਣਾ, ਮੈਨੂੰ ਨੀ ਪਤਾ।
ਨਿਕਾਹ ਕੀ ਨਾਂ ਕੀ ਅੰਕਲ ਦਾ?
ਮਸੀਹ।
ਉਹ ਅੰਕਲ ਬਾਹਰ ਹੋਣੇ ਵਕੀਲ।
ਇਹਦਾ ਵਕੀਲ ਸਾਹਿਬ ਨੇ ਕਰਾਇਆ ਸਭ ਕੁਝ?
ਨਹੀਂ, ਉਹਨਾਂ ਨੇ ਕਰਵਾਇਆ ਨਹੀਂ ਸਾਡਾ, ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ, ਉਹ ਕਿਸੇ ਹੋਰ ਨੇ ਕਰਵਾਇਆ।
ਅੱਛਾ।
ਨਹੀਂ ਤੇ ਹੁਣ ਮੁੰਡੇ ਵਾਲੇ ਰੱਖਣ ਨੂੰ ਤਿਆਰ ਆ ਤੁਹਾਨੂੰ?
ਹਾਂਜੀ, ਰੱਖਣ ਨੂੰ ਤਿਆਰ, ਉਹ ਸਾਰੇ ਰਾਜੀ ਆ।
ਕੋਰਟ 'ਚ ਤੁਹਾਡੇ ਚੰਡੀਗੜ੍ਹ ਹੋਇਆ ਨਾ?
ਹਾਂਜੀ।
ਇਹ ਤਾਂ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਗਿਆ, ਉੱਥੇ ਚੰਡੀਗੜ੍ਹ ਜਾ ਕੇ?
ਚੰਡੀਗੜ੍ਹ ਕਰਵਾਇਆ।
ਨਿਕਾਹ ਵੀ ਚੰਡੀਗੜ੍ਹ ਹੋਇਆ?
ਹਾਂਜੀ।
ਨਹੀਂ, ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ, ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਦਾ ਤੇ ਫਿਰ ਕਿੱਥੇ ਜਾਓਗੇ?
ਨਹੀਂ। ਨਹੀਂ ਵਿਗੜਦੀ।
ਨਹੀਂ, ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਕਿੱਥੇ?
ਨਹੀਂ ਵਿਗੜਦੀ, ਮੈਂ ਕਹਿੰਨੀ ਆ ਨਾ, ਮੈਂ ਨਹੀਂ ਵਿਗੜਦੀ।
ਬਹੁਤ ਜਣਿਆਂ ਦੀ ਵਿਗੜਦੀ ਆ।
ਪਰ ਹਾਂ, ਮੈਂ ਕਹਿੰਨੀ ਆ ਨਾ ਕਿ ਨਹੀਂ ਵਿਗੜਦੀ ਸਾਡੀ। ਮੈਂ ਅੱਜ ਵੀ ਇਹ ਕਹੂੰਗੀ, ਕੱਲ ਵੀ ਇਹ ਕਹੂੰਗੀ।
ਬਾਈ ਚਾਂਸ ਵਿਗੜ ਗਈ, ਕਿੱਥੇ ਜਾਓਗੇ?
ਖਤਰਾ ਮੇਰੇ ਮਾਂ ਪਿਓ ਤੋਂ, ਮੇਰੇ ਮਾਮਿਆਂ ਤੋਂ, ਮੇਰੇ ਮਾਂ ਪਿਓ ਤੋਂ।
ਕੀ ਨਾਮ ਮੁੰਡੇ ਦਾ, ਕੀ ਨਾਮ ਜਿਹੜਾ
ਮੁੰਡੇ ਦਾ ਨਾਂ ਰੋਹਿਤ।
ਕਿੰਨੀ ਦੇਰ ਹੋ ਗਈ ਕੁੜੀ ਗਈ ਨੂੰ ਜੀ?
ਦੋ ਮਹੀਨੇ ਹੋ ਗਏ।
ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਹੈ ਜੀ ਸਾਰਾ ਦੱਸੋ।
ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀ।
ਤੇ ਜਿਹੜੇ ਤੁਹਾਨੂੰ ਮੁੰਡੇ ਇੱਥੇ ਕਹਿੰਦੇ ਪਏ, ਉਹ ਕੀ ਮਸਲਾ ਹੈ ਤੁਹਾਡਾ?
ਉਹ ਮੁੰਡਿਆਂ ਨੇ ਲਿਆਂਦੇ ਸੀਗੇ, ਮੁੰਡੇ ਵਾਲਿਆਂ ਨੇ ਲਿਆਂਦੇ।
ਕਿੰਨੇ ਸਾਲਾਂ ਦੀ ਤੁਹਾਡੀ?
ਕੁੜੀ ਸਤਾਰਾਂ ਸਾਲਾਂ ਦੀ।
ਸਤਾਰਾਂ ਸਾਲਾਂ ਦੀ?
ਹਾਂਜੀ।
ਤੇ ਮੁੰਡਾ?
ਮੁੰਡੇ ਦਾ ਨਹੀਂ ਪਤਾ ਵੀ ਮੁੰਡੇ ਦਾ ਉਹਨਾਂ ਨੂੰ
ਪਏ ਤੇ ਰਾਤੀ ਪਏ ਕਿਸੇ ਦੇ ਆ ਗਏ ਤੇ?
ਪੈ ਹੱਥੀ ਪੈਣ ਤੀਕਾ ਗਏ ਆ ਗਏ, ਉਹਨਾਂ ਨੇ ਕਦਾ ਕੁੜੀ ਖੋਹਣ ਤੀਕਾ ਖੜੀ ਹੈਗੀ, ਉਹਨਾਂ ਗਏ ਨਾਲ ਉਹ ਵਕੀਲ ਵੀ ਆਉਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ, ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਡਿਆ ਆ।
ਮੌਕੇ ਤੇ ਪੁਲਿਸ ਵਾਲੇ ਉਹਨਾਂ ਨੇ ਜਦੋਂ ਰੋਕਿਆ ਨਹੀਂ?
ਵੇਖਣ ਡੇ ਸੀਗੇ। ਹਾਂਜੀ।
ਮੈਂ ਕੁੜੀ ਕਹਿੰਦੀ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ।
ਹਾਂਜੀ।
ਕੱਢਿਆ ਪਿਆ, ਉਹਦਾ ਤਾਂ ਕੁਝ ਨਹੀਂ ਹੋਇਆ, ਇਹਨਾਂ ਨੇ ਦਿੱਤਾ ਕੁੜੀ ਨੂੰ।
ਹੁਣ ਕੁੜੀ ਤੁਹਾਡੀ ਕਿੱਥੇ ਹੋਣਾ?
ਆਈ ਤੇ
ਆ ਇੱਥੇ ਮੈਡੀਕਲ ਹੋਣ ਡਿਆ ਜੇ।
ਕੀ ਮੰਗ ਕੀ ਕਰਦੇ ਹੋ?
ਸਾਡੀ ਕੁੜੀ ਸਾਨੂੰ ਮਾਰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਤੇ ਮੁੰਡੇ ਨੂੰ ਸਜ਼ਾ ਹੋਵੇ।
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਨਾਮ ਮੇਰਾ ਜੈਮਸ ਮਸੀਹ ਹੈ।
ਕਿੱਥੇ ਰਹਿੰਦੇ?
ਪਿੰਡ ਮੇਰਾ ਚੱਕੋਲ, ਤਹਿਸੀਲ ਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰ ਜੀ, ਕੀ ਮਸਲਾ ਕੀ?
ਸਾਡਾ ਮਸਲਾ ਹਾਲ ਹੈ, ਮੈਂ ਕੁੜੀ ਦਾ ਜੀਜਾ ਹਾਂ। ਕੁੜੀ ਨੂੰ ਅੱਜ ਨਾ ਜੱਜ ਸਾਹਿਬ ਨੇ ਲਿਖਿਆ ਇੱਥੇ ਕੀਤਾ ਵੀ ਕੋਰਟ 'ਚ ਪੇਸ਼ ਹੋਵੇ। ਕੁੜੀ ਥਾਣੇ ਆਈ ਦੋਵਾਂ ਮਹੀਨਿਆਂ ਬਾਅਦ। ਕੁੜੀ ਕੁੜੀ ਆਈ ਦੋਵਾਂ ਮਹੀਨਿਆਂ ਬਾਅਦ ਥਾਣੇ। ਕੁੜੀ ਜੋ ਕੋਰਟ ਥਾਣੇ ਕੋਰਟ 'ਚ ਆ ਗਈ ਆ। ਕੋਰਟ 'ਚ ਇਹ ਮੁੰਡੇ ਵਾਲੇ ਮਗਰ ਆਏ ਪੰਦਰਾਂ ਵੀਹ ਜਣੇ, ਕ- ਕਚਹਿਰੀ 'ਚ ਨਾਲ ਇਹਨਾਂ ਦਾ ਵਕੀਲ ਆ। ਕੁੜੀ ਇਹਨਾਂ ਹੱਥੋਂ ਪਾਈ ਸਾਡੇ ਨਾਲ ਹੋਏ ਆ। ਕੁੜੀ ਸਾਡੇ ਕੋਲ ਖੋਹਣ ਦੀ ਕੋਸ਼ਿਸ਼ ਇਹਨਾਂ ਕੀਤੀ ਹੈ। ਸਾਨੂੰ ਇਹਨਾਂ ਧੱਕੇ ਧੁੱਕੇ ਵੀ ਮਾਰੇ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਬੇਨਤੀ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਕਿੰਨੇ ਮੁੰਡੇ ਹੁਣ ਕਿੰਨੇ
ਕੁੜੀ ਰਾਜੀ ਜਾਣ ਨੂੰ ਉਹਨਾਂ ਨਾਲ?
ਮੁੰਡੇ ਵਾਲਿਆਂ ਪਵਾਏ ਆ ਜੀ।
ਕੁੜੀ ਰਾਜੀ ਉਹਨਾਂ ਨਾਲ?
ਕੁੜੀ ਨਾਲ ਗੁੰਮਰਾਹ ਕੀਤਾ ਉਹਨਾਂ ਨੂੰ, ਕੁੜੀ ਨੂੰ ਉਹਨਾਂ ਨੇ ਗੁੰਮਰਾਹ ਕੀਤਾ। ਉਹਨਾਂ ਨੇ ਪੜਾਇਆ ਡੇਢ ਮਹੀਨਾ ਕੁੜੀ, ਦੋ ਮਹੀਨੇ।
ਉਮਰ ਕੁੜੀ ਦੀ?
ਕੁੜੀ ਦੀ ਸਤਾਰਾਂ ਸਾਲ ਤਿੰਨ ਮਹੀਨੇ ਉਮਰ ਹੈ। ਕੁੜੀ ਕੁੜੀ ਠੀਕ ਨਹੀਂ ਆ। ਕੁੜੀ ਉਹਨਾਂ ਗੁੰਮਰਾਹ ਨਾ ਕੀਤਾ। ਕੁੜੀ ਬੋਲੀ ਵੀ ਉਹਨਾਂ ਦੀ ਬੋਲਦੀ ਆ। ਮੇਰੀ ਬੇਨਤੀ ਆ।
ਮੁੰਡੇ ਵਾਲਿਆਂ ਦਾ ਕੀ ਨਾਂ ਜੀ?
ਮੁੰਡੇ ਵਾਲਿਆਂ ਦਾ ਨਾਂ, ਪਿਓ ਦਾ ਨਾਂ ਡੇਵਿਡ ਮਸੀਹ ਆ, ਮੁੰਡੇ ਦਾ ਨਾਂ ਰੋਹਿਤ ਉਰਫ ਧੀਰ ਰੋਤੀ।
ਕਿੱਥੋਂ ਰਹਿਣ ਕਿੱਥੋਂ ਰਹਿਣ ਵਾਲੇ?
ਨਾ ਕਲਾਂ ਦੇ, ਪਿੰਡ ਨਾ ਕਲਾਂ।
ਠੀਕ, ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਮੰਗ ਆ ਵੀ ਸਾਨੂੰ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਟੋਟਲ ਮੈਟਰ ਕੀ ਹੈ?
ਨਹੀਂ, ਮੈਂ ਤਾਂ ਹੁਣ ਆਇਆ ਜੀ, ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ, ਮੇਰੇ ਹੁਣ ਤੱਕ ਝਗੜਾ ਨਹੀਂ ਹੋਇਆ ਕੋਈ ਵੀ। ਤੇ ਇਹ ਹੈ ਵੀ ਇਹ ਉੱਥੇ ਜ- ਆਪਣਾ ਪਰਚਾ ਦਰਜ ਹੋਇਆ ਮਜੀਠੇ ਪਝੱਤਰ ਨੰਬਰ ਪਝੱਤਰ ਬੜਾ ਚੌਵੀ, ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਹੈ ਤੇ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤੀ ਸੀ ਚੋਣ ਦੇ ਬਿਆਨਾਂ ਵਾਸਤੇ ਤੇ ਮੈਡੀਕਲ ਵਾਸਤੇ ਲੈ ਗਏ ਆ।
ਕੀ ਕਾਰਨ ਕੀ ਕੁੜੀ ਕੀ ਕਾਰਨ ਕੀ ਕਿਤੇ ਕਿਸੇ ਨਾਲ ਗਈ ਸੀ? ਕੀ ਮੈਟਰ ਕੀ ਥੋੜਾ?
ਕੁੜੀ ਗ- ਲ- ਲੜਕੀ ਗਈ ਸੀ, ਕਿਸੇ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਰੋਹਿਤ ਨਾਮ ਮੁੰਡੇ ਦਾ।
ਕੀ ਨਾਂ ਕੀ ਮੁੰਡੇ ਦਾ? ਤੇ ਪਰਚਾ ਹੁਣ ਦਰਜ ਹੋ ਗਿਆ ਜੀ?
ਪਰਚਾ ਹੋ ਗਿਆ।
ਹੁਣ ਕਿਹੜੇ ਇੱਥੇ ਆ ਕੇ ਮੁੰਡੇ ਪਏ ਆ, ਕੁੜੀ ਵਾਲਿਆਂ ਨੂੰ ਹੰਗਾਮਾ ਕੀਤਾ ਸਿਵਲ ਹਸਪਤਾਲ।
ਨਹੀਂ, ਮੇਰੇ ਵੇਖੋ, ਮੇਰੀ ਗੱਲ ਸੁਣੋ, ਮੈਂ ਹੀ ਤੇ ਤੁਰੇ ਆਏ, ਸਾਡੇ ਸਾਹਮਣੇ ਤੇ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਆ ਪਈ ਉਹ ਤੇ ਚ- ਮਾੜਾ ਮੋਟਾ ਕਰਦੇ ਪਏ ਸੀ, ਅਸੀਂ ਉਹਨਾਂ ਨੂੰ ਫੜ ਵਟਾ ਕੇ ਭੇਜਤਾ, ਆਪੋ ਆਪਣੇ ਥਾਂ ਵੀ ਜਾਓ ਤੁਸੀਂ ਬਸ।
ਤੇਰਾ ਮਤਲਬ ਮੁੰਡੇ ਆਏ ਸੀ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਕਿਉਂ ਮੈਂ ਹੁਣ ਤੁਰਿਆ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਜੀ।
ਪਰ ਤੁਹਾਡੇ ਮੁਲਾਜ਼ਮ ਵੀਡੀਓ ਵੀ ਉਹਨਾਂ ਦੀ ਬਣਾ ਰਹੇ ਸੀ ਨਾ?
ਹਾਂਜੀ।
ਨਾਲ ਆਏ ਸੀ ਤੇ ਮੁਲਾਜ਼ਮ ਤੁਹਾਡੇ?
ਜਿਹੜੇ ਉਹ ਖਲੋਤੇ ਆ ਨਾ, ਉਹਨਾਂ ਦੀ ਅਸੀਂ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਵੀ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ, ਪਰ ਝਗੜਾ ਨਹੀਂ ਕੋਈ ਵੀ ਹੋਇਆ।
ਮੇਰਾ ਨਾਮ ਜਗਜੀਤ ਸਿੰਘ ਐਡਵੋਕੇਟ ਹੈ।
ਹਾਂਜੀ।
ਅਸੀਂ ਇੱਕ ਪੁਲਿਸ ਪ੍ਰੋਟੈਕਸ਼ਨ ਹਾਂਜੀ, ਕੁੜੀ ਦਾ ਮੈਡੀਕਲ ਕਰਾਉਣ ਆਏ ਸੀਗੇ।
ਕੁੜੀ ਦਾ ਇੱਥੇ ਮੈਡੀਕਲ ਹੋ ਰਿਹਾ, ਕੀ ਕਾਰਨ?
ਹਾਂਜੀ, ਕੁ- ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ from the Honourable Punjab and Haryana High Court, ਜਿਸ ਨੂੰ ਜਿਸ ਦੀ ਵਾਇਲੇਸ਼ਨ ਹੁੰਦੀ ਵੇਖ ਕੇ ਮੈਨੂੰ ਸੱਦਿਆ ਗਿਆ।
ਹੂੰ
ਮੈਂ ਆਇਆ ਵੀ ਕਿਉਂ ਵਾਇਲੇਸ਼ਨ ਹੋ ਰਹੀ ਆ। ਇਹ ਵਾਇਲੇਸ਼ਨ ਵਾਸਤੇ ਮੈਂ ਏਐਸਆਈ ਨੂੰ ਫੋਨ ਕੀਤਾ ਚਾਰ ਪੰਜ ਵੀ ਤੁਹਾਡੇ ਇੱਥੇ ਝਗੜਾ ਹੋਣ ਲੱਗਾ ਜੇ। ਏਐਸਆਈ ਆਇਆ, ਉਹਨਾਂ ਮੈਨੂੰ ਬੁਲਾਇਆ, ਮੈਂ ਅੰਦਰ ਗਿਆ ਵੀ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ, ਇਹਨੂੰ ਪ੍ਰੋਪਰ ਮੇਨਟੇਨ ਕਰੋ। ਹੋਰ ਦੱਸੋ।
ਸਰ, ਸਾਨੂੰ ਪਤਾ ਲੱਗਿਆ ਸੀ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ।
ਮੈਂ ਕਹਿੰਦਾ ਮੁੰਡੇ ਵਾਲੀ ਸਾਈਡ ਤੋਂ ਲਿਖ ਲਓ। ਹਾਂਜੀ, ਮੈਂ ਬਤੌਰ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ, ਅਸੀਂ ਬਤੌਰ ਲੀਗਲੀ ਫਰਟਰਨਿਟੀ ਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ।
ਤੇ ਤੁਹਾਨੂੰ ਲੱਗਦਾ ਵੀ ਜਿਹੜੀ ਨਾਬਾਲਗ ਹੈ ਕੁੜੀ, ਉਹਨੂੰ ਫੁੱਲ ਪ੍ਰੋਟੈਕਸ਼ਨ ਮਿਲ ਸਕਦੀ ਹੈ ਇਸ ਤਰ੍ਹਾਂ?
ਮੈਂ ਕਿਹਾ ਮਿਲੀ ਹੋਈ ਆ।
ਠੀਕ।
ਮਿਲੀ ਹੋਈ ਆ, ਦੁਬਾਰਾ ਬੋਲਾਂ ਫਿਰ, ਮਿਲੀ ਹੋਈ ਆ।
ਠੀਕ ਹੈ।
ਹੋਰ ਦੱਸੋ।
ਨਹੀਂ, ਸਤਾਰਾਂ ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਜੀ?
ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ, ਆਨਰੇਬਲ ਹਾਈ ਕੋਰਟ ਕੋ ਕੁਐਸਚਨ ਕਰੋ, ਮੇਰਾ ਨਹੀਂ ਕੁਐਸਚਨ।
ਉਹਨਾਂ ਵੱਲੋਂ ਹੀ ਆਏ ਹੋ ਨਾ?
ਮੈਂ ਉਹਨਾਂ ਵੱਲੋਂ ਆਇਆ, ਮਿਲੀ ਹੋਈ ਆ ਨਾ।
ਕਾਨੂੰਨ ਹੈ ਇਸ ਚੀਜ਼ ਦਾ ਵੀ।
ਮਿਲੀ ਹੋਈ ਆ ਨਾ।
ਇਹੋ ਤੇ ਗੱਲ ਆ।
ਤੁਸੀਂ ਕੌਣ ਆ ਮੈਨੂੰ ਕਾਨੂੰਨ ਪੁੱਛਣ ਵਾਲੇ?
ਨਹੀਂ ਨਹੀਂ, ਆਪਾਂ
ਤੁਸੀਂ ਨਹੀਂ ਨਹੀਂ ਪੁੱਛ ਸਕਦੇ, ਇਹ ਲੀਗਲ ਕੁਐਸਚਨ ਲੀਗਲ ਕੁਐਸਚਨ ਨਹੀਂ ਤੁਸੀਂ ਕਰ ਸਕਦੇ।
ਬਿਆਨ ਲੈ ਰਹੇ ਆ। ਘਰਦਿਆਂ ਨੇ ਜੋ ਦੱਸਿਆ ਨੂੰ, ਉਹਨਾਂ ਨੇ ਬਿਆਨਾਂ ਵਿੱਚ ਦੱਸਿਆ ਨੂੰ ਬੜਾ ਕੁਝ। ਅਸੀਂ ਉਹਦੇ ਬਿਹਾਫ ਤੇ ਤੁਹਾਨੂੰ ਬਿਆਨ ਕਰ- ਤੁਹਾਨੂੰ ਪੁੱਛ ਸਕਦੇ
ਮੈਂ ਚੰਗਾ ਜ਼ਰੂਰ ਕਰੋ। ਨਹੀਂ, ਇਹ ਨਹੀਂ ਪੁੱਛ ਸਕਦੇ ਕਿ ਕਿਉਂ ਮਿਲੀ ਹੈ। ਇਹ ਆਨਰੇਬਲ ਹਾਈ ਕੋਰਟ ਦਾ ਕੰਮ ਹੈ, ਮੇਰਾ ਕੰਮ ਹੈ।
ਸਾਨੂੰ ਬਸ ਤੁਸੀਂ ਵਕੀਲ ਜੇ, ਤੁਸੀਂ ਉਹਦੇ ਪਟੀਸ਼ਨ ਦਾਇਰ ਕੀਤੀ ਹੋਈ ਨਾ।
ਤੁਸੀਂ ਮੌਕੇ ਤੇ ਲੜਾਈ ਹੋ ਰਹੀ,
ਪਟੀਸ਼ਨ ਦਾਇਰ ਕਰਕੇ ਤੁਸੀਂ
ਮੈਂ ਪਟੀਸ਼ਨ ਦਾਇਰ ਕੀਤੀ, ਕਿਸੇ ਹੋਰ ਨੇ ਕੀਤੀ। ਮੈਂ ਆਰਡਰ ਲਿਆ।
ਹਾਂਜੀ।
ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਹੀ, ਇੱਥੇ ਕੋਈ ਮਰਡਰ ਵੀ ਹੋ ਸਕਦਾ ਜੇ, ਤਾਂ ਹੀ ਆਇਆ ਪਰ ਜਿਹੜੀ ਪੁਲਿਸ ਪ੍ਰੋਟੈਕਸ਼ਨ ਨਾ
ਤੁਹਾਨੂੰ ਤੁਹਾਨੂੰ ਪਤਾ ਤਾਂ ਹੋਏਗਾ ਨਾ ਵੀ ਕਿਉਂ ਮਿਲੀ ਹੈ, ਕਾਰਨ ਤੇ ਇਹਨਾਂ ਦੱਸ ਸਕਦੇ ਨਾ ਵੀ ਜੇ ਇੱਕ ਨਾਬਾਲਗ ਨੂੰ ਜਿਹੜੀ ਮਿਲੀ ਆ।
ਇਹ ਨਾ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ।
ਹਾਂਜੀ।
ਪਹਿਲੀ ਗੱਲ ਸੁਣ ਲਓ ਵੀ ਉਹਨਾਂ ਕਿਉਂ ਦਿੱਤੀ ਆ, ਕਿਵੇਂ ਦਿੱਤੀ ਆ।
ਨਹੀਂ, ਤੁਸੀਂ ਕਾਨੂੰਨ ਦੱਸ ਦਿਓ, ਕਿਹੜਾ ਕਾਨੂੰਨ ਹੈਗਾ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ? ਆਪਾਂ ਤੁਹਾਨੂੰ ਉਹ ਪੁੱਛਣਦੇ ਆ।
ਆਨਰੇਬਲ ਹਾਈ ਕੋਰਟ ਆਨਰੇਬਲ ਹਾਈ ਕੋਰਟ ਕੋ ਪਾਵਰਾਂ ਨੇ, ਭਾਵੇਂ ਪੰਜ ਸਾਲ ਦਾ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ।
ਦਾ ਪਤਾ ਹੋਏਗਾ। ਵੀ ਕਿਹੜੀ ਧਾਰਾ ਕਿ ਕਿਹਦੇ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ?
ਕੋਈ ਇੱਕ ਚਾਰ ਸੌ ਬਿਆਸੀ ਥੱਲੇ ਸਿਰਫ ਪ੍ਰੋਟੈਕਸ਼ਨ, ਪੁਲਿਸ ਪ੍ਰੋਟੈਕਸ਼ਨ ਆਪਾਂ ਮੰਗਦੇ ਆ, ਉਹਦੇ ਬਿਹਾਫ ਤੇ ਮਿਲਦੀ ਆ।
ਅੱਛਾ, ਆਪਾਂ ਤੁਹਾਨੂੰ ਉਹ ਪੁੱਛਿਆ ਤੁਹਾਨੂੰ ਆਪਾਂ। ਨਾਬਾਲਗ ਨੂੰ ਮਿਲ
ਮਿਲੀ ਹੋਈ ਆ, ਮਿਲਦੀ ਨਹੀਂ, ਮਿਲ ਨਹੀਂ ਸਕਦੀ, ਮਿਲੀ ਹੋਈ ਆ।
ਠੀਕ ਹੈ।
ਮਿਲੀ ਹੋਈ ਆ, ਮੈਂ ਦੁਬਾਰਾ ਕਹਾਂਗਾ, ਮਿਲੀ ਹੋਈ ਆ।
ਕੁੜੀ ਦਾ ਮੈਡੀਕਲ ਹੋ ਰਿਹਾ?
ਹਾਂਜੀ।
ਸਾਰੇ ਗਏ ਆ ਵੀ ਮ- ਕੁੜੀ ਦਾ ਮਾਂ ਪਿਓ ਹੋਰ
ਉਹਨਾਂ ਸਾਰੇ ਬਾਹਰ ਕੱਢਦਾ ਕਹਿੰਦੇ।
ਕੁੜੀ ਦਾ ਕੁੜੀ ਦਾ ਮਾਂ ਪਿਓ ਸਾਰਾ ਗਿਆ।
ਨਹੀਂ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ।
ਤੁਹਾਨੂੰ ਅੰਦਰ ਭੇਜਿਆ ਤੇ ਤੁਸੀਂ ਅੰਦਰ ਗਏ ਤੇ ਬਾਕੀ ਸਾਰਿਆਂ ਨੂੰ ਬਾਹਰ ਕੱਢੀ ਜਾਂਦੇ।
ਬਿਲਕੁਲ ਠੀਕ ਆ। ਮੈਨੂੰ ਉਹਨੇ ਪੁੱਛਿਆ ਡਾਕਟਰ ਸਾਹਿਬ ਨੇ ਵੀ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਹਾਂ?
ਹਾਂਜੀ।
ਮੈਂ ਕਿਹਾ ਕੁੜੀ ਦੀ ਮਰਜ਼ੀ ਨਾਲ।
ਹਾਂਜੀ।
ਜੇ ਕੁੜੀ ਕਹਿੰਦੀ ਮੈਡੀਕਲ ਹੋਣਾ ਹੋਣਾ, ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ। ਹੋਰ ਦੱਸੋ।
ਚਲੋ।
ਇਹਨੇ ਮੈਨੂੰ ਖੁਦ ਧੱਕਾ ਮਾਰ ਕੇ ਕੱਢਿਆ। ਮੈਂ ਕਿਹਾ ਮੈਂ ਕੱਲੀ ਰਹਿੰਦੀ, ਇਹਨੇ ਕੱਢਿਆ ਕਾਹਦਾ? ਦੋ ਮਹੀਨੇ ਹੋ ਗਏ, ਸਾਡੀਆਂ ਲੱਤਾਂ ਰਹਿ ਗਈਆਂ ਆ। ਕਾਹਦਾ ਇਹ ਸੁਣਿਆ ਕਿ ਕੋਈ ਨਹੀਂ ਜਾ ਸਕਦਾ। ਕਿਹੜੇ
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ।
ਨਹੀਂ ਮਿਲਿਆ
ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ। ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ, ਗੁੰਡਾਗਰਦੀ ਹੁੰਦੀ ਆ।
ਵਕੀਲ
ਅੰਦਰ ਆ, ਵਕੀਲ ਅੰਦਰ ਉਹਨਾਂ।
ਸਾਰਾ ਝੂਠ ਬੋਲਣ ਡਿਆ। ਇਹਨੇ ਮੈਨੂੰ ਖੁਦ ਧੱਕਾ ਮਾਰ ਕੇ ਕੱਢਿਆ। ਮੈਂ ਕਹਿੰਦਾ ਕੱਲੀ ਰਹਿੰਦੀ, ਇਹਨੇ ਕੱਢਿਆ ਕਾਹਦਾ ਅਫਸਰ ਹੈ? ਇਨਸਾਫ ਨਹੀਂ ਮਿਲਿਆ। ਦੋ ਮਹੀਨੇ ਹੋ ਗਏ, ਸਾਡੀਆਂ ਲੱਤਾਂ ਰਹਿ ਗਈਆਂ ਆ। ਕਾਹਦਾ ਇਹ ਅਫਸਰ ਆ? ਇਨਸਾਫ ਨਹੀਂ ਦਵਾ ਸਕਦਾ? ਕਿਹੜੀ ਗੱਲ ਮੁੰਡੇ ਨੂੰ?
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ।
ਇਨਸਾਫ ਨਹੀਂ ਮਿਲਿਆ ਸਾਨੂੰ।
ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ। ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ,
ਅੱਛਾ ਅੱਛਾ, ਵਕੀਲ ਅੰਦਰ ਆ, ਪੁਲਿਸ ਵਾਲੇ ਅੰਦਰ?
ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੁੰਦੀ ਆ। ਸ਼ਰੇਆਮ ਗੁੰਡਾ ਇਹਨਾਂ ਸਰ ਗੁੰਡੇ ਸੱਦੇ, ਸ਼ਰੇਆਮ ਗੁੰਡਾਗਰਦੀ ਹੁੰਦੀ ਆ। ਗੁੰਡੇ ਸੱਦੇ ਇਹਨਾਂ, ਗੁੰਡੇ ਸੱਦੇ ਸਰ, ਸ਼ਰੇਆਮ ਧੱਕਾ।
ਕਰ ਕਰ ਕਰ।
ਸਾਨੂੰ ਬਾਹਰ ਕੱਢਣ ਦੇ।
ਸਰ, ਤੁਸੀਂ ਕ- ਕੁੜੀ ਬਾਹਰ ਕੱਢੀ ਜਾਂਦੇ, ਮਾਂ ਨੂੰ ਬਾਹਰ ਕੱਢੀ ਜਾਂਦੇ, ਮਾਮੇ ਨੂੰ ਬਾਹਰ ਕੱਢੀ
ਭਾਜੀ, ਡਾਕਟਰ ਨਹੀਂ ਅੰਦਰ ਵੜਨ ਦਿੰਦੀ ਡਾਕਟਰ।
ਮੈਂ ਮੈਂ ਉਹ ਮੈਂ ਪੂਰੀ ਹੁੰਦੀ ਆ, ਮੈਂ
ਇਹ ਕੁੜੀ ਸਾਡੀ ਕਸਟਡੀ ਆ, ਕੁੜੀ ਉਦੋਂ ਦਵਾਂਗੇ ਇੱਕ ਸੌ ਚੁਰੰਜਾ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰ- ਕਰਾ ਕੇ ਬਿਆਨ ਫੇਰ ਦਵਾਂਗੇ।
ਸਰ, ਪੁਲਿਸ ਸਾਨੂੰ ਧੱਕੇ ਮਾਰਦੀ, ਵਕੀਲ ਸਰ ਨੇ।